ਕਿਤੇ ਪਤਾ ਨਹੀਂ ਕੀ ਅੰਦਰ ਕਰੀ ਜਾਂਦੀ ਆ ਸਾਰਾ ਦਿਨ, ਕਿਤੇ ਇਹਦੇ ਕੰਮ ਹੀ ਨਹੀਂ ਮੁੱਕਦੇ। ਜੁਣਕ ਜੁਣਕ ਲੱਗੀ ਰਹਿੰਦੀ, ਕਦੀ ਫੋਨ ਤੇ ਲੱਗ ਲਾ, ਕਦੀ ਕਿਹੜੇ ਕੰਮ ਨੂੰ ਲੱਗ ਲਾ। ਆ ਲੀੜੇ ਧੋ ਕੇ ਪਾਏ ਤੇ ਬੰਦਾ ਪਾਸੇ ਹੀ ਬਦਲ ਜਾਂਦਾ ਇਹਨਾਂ ਦੇ ਵੀ ਪਾਸੇ ਬਦਲ ਜਾ, ਸੁੱਕ ਜਾਣਗੇ। ਨੀ ਕੁੜੀਏ, ਪਾਸੇ ਲੀੜਿਆਂ ਦੇ ਬਦਲ, ਸੁੱਕ ਜਾਣ। ਮੁੜ ਕੇ ਫੇਰ ਅੰਦਰਾਂ ਚ ਮੁਸ਼ਕ ਜੇ ਖਿਲਾਰਦੀ ਫਿਰਦੀ ਰਹਿਨੀ, ਕਦੀ ਬੂਹਿਆਂ ਤੇ ਲੀੜੇ ਪਾ ਲਾ, ਕਦੀ ਕਿਤੇ ਪਾ ਲਾ। ਬੰਦਾ ਪਾਸੇ ਹੀ ਬਦਲ ਜਾਂਦਾ। ਕਿਤੇ ਨਿਆਣੇ ਵੀ ਸਕੂਲੋਂ ਆਉਣ ਵਾਲੇ ਆ, ਉਹਨਾਂ ਵੀ ਆਣ ਕੇ ਲੀੜਾ ਲੱਤਾ ਪਾਉਣਾ ਕਰਨਾ। ਨੀ ਕੁੜੀਏ, ਬਾਹਰ ਨਿਕਲਿਆ ਕਰ, ਛੱਡ ਦਿਆ ਕਰ ਫੋਨ ਦਾ ਖਹਿੜਾ। ਖਸਮਾਂ ਨੂੰ ਆਪੇ ਕਰਦੀ ਫਿਰੂ, ਮੈਂ ਕਰਨਾ ਵਾ, ਐਵੇਂ ਬੁਰੀ ਬਣਦੀ ਫਿਰਾਂ। ਮਹਾਰਾਜ ਦਾ ਨਾਂ ਲਵਾਂ ਘੜੀ, ਜਿਹੜਾ ਨਾਲ ਜਾਣਾ, ਇਹਨਾਂ ਨਾਲ ਸਿਰ ਖਪਾਈ ਵਾਧੂ ਦੀ ਕਰਦੀ ਫਿਰਾਂ। ਆਖੇ ਤੇ ਕਿਸੇ ਦੇ ਲੱਗਦੀ ਨਹੀਂ, ਪਤਾ ਨਹੀਂ ਕਿਸ ਦਿਨ ਮਾੜੇ ਕਰਮ ਭਾਗਾਂ ਨੂੰ ਮਿਲ ਗਈ ਏ। ਵਾਹਿਗੁਰੂ, ਵਾਹਿਗੁਰੂ।
ਹਾਂ ਹਾਏ, ਮੰਮੀ ਆਏ ਆ। ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ।
ਤੁਸੀਂ ਕਦੋਂ ਆਏ? ਤੁਰ ਕੇ ਹੀ ਆਏ?
ਮੈਂ ਤੁਰ ਕੇ ਹੀ ਆਈ ਆ, ਆਖਣ ਡਈ ਸਾਂ ਅੱਗੇ ਤੇ ਕਿਸੇ ਨੂੰ ਨੰਬਰ ਜਿਹਾ ਲਿਖ ਕੇ ਤੇ ਦਿੱਤਾ ਸੀ। ਅੱਛਾ। ਵੀ ਲਾ ਦੋ ਤੇ ਉਹ
ਆ ਜਾਓ, ਆ ਜਾਓ, ਧੁੱਪੇ ਬਹਿ ਜਾਓ।
ਆਹ, ਧੁੱਪ ਵੀ ਚਲੀ ਗਈ ਆ।
ਚਲੋ ਕੋਈ ਨੀ, ਧੁੱਪੇ ਮੰਜੀ ਕਰ ਦੇ। ਸੱਚ ਤੇ ਮੰਮੀ ਬੈਠੇ ਸੀ, ਮੰਮੀ ਨੇ ਨੀ ਵੇਖਿਆ ਤੁਹਾਨੂੰ?
ਬੈਠੀ ਤਾਂ ਹੈਗੀ ਸੀ, ਡਈ ਸੀ ਪਾਉਣ ਰੌਲਾ ਤੇ ਮੈਂ ਸਿੱਧੀ ਗਾਂਹ ਲੰਘ ਆਈ, ਮੈਂ ਕਿਹਾ ਰੌਲਾ ਪਤਾ ਨਹੀਂ ਕਾਹਦਾ ਪਾਉਣ ਡਈ। ਧੁੱਪੇ ਕਰ ਮੰਜੀ ਮੈਂ ਨਾ।
ਠੰਡ ਲੱਗਣ ਡਈ ਗੁੜ ਗੁੜ ਤੇ ਮੰਮੀ ਠੰਡ, ਤੁਸੀਂ ਕੋਟੀ ਕਾਟੀ ਤੇ ਪਾ ਆਉਂਦੇ ਹੋ ਕੋਈ।
ਸੇਕ ਜਿਹਾ ਬੜਾ ਵੱਜਿਆ ਈ ਤੇ ਮੈਂ ਲਾਹ ਕੇ ਇਹਦੇ ਚ ਪਾ ਲਈ।
ਅੱਛਾ, ਇੱਥੇ ਪਾਈ ਹੈ। ਹਾਂ। ਮੰਮੀ ਇੰਜ ਕਰੋ ਹਾਂ, ਇੱਥੇ ਧੁੱਪ ਚੱਲ ਗਈ ਹੈ। ਤੁਸੀਂ ਪਿੱਛੇ ਉੱਥੇ ਆ ਜਾਓ ਮੰਮੀ ਕੋਲ, ਨਾਲੇ ਮੰਮੀ ਨਾਲ ਗੱਲਾਂ
ਜਾਨੀ ਆ, ਮੈਂ ਪਾਣੀ ਪੂਣੀ ਪੀ ਲੈਂਦੀ ਆ, ਜਾਨੀ ਆ।
ਚਲ ਬਹਿ ਜਾਓ ਫਿਰ, ਮੈਂ ਪਾਣੀ
ਮੈਂ ਭੈਣ ਜੀ ਡਈ ਸੀਗੀ ਰੌਲਾ ਜਿਹਾ ਪਾਉਣ ਤੇ ਮੈਂ ਕਿਹਾ ਚੱਲ ਆਪਣੇ ਧਿਆਨੇ, ਉਹਨੇ ਨੀ ਮੈਨੂੰ ਵੇਖਿਆ।
ਅੱਛਾ, ਤੁਸੀਂ ਮਿਲ ਕੇ ਨਹੀਂ ਆਏ ਉਹਨਾਂ ਨੂੰ?
ਨਾ, ਹਜੇ ਨਹੀਂ ਮੈਂ ਮਿਲੀ, ਜਾਨੀ ਆ ਪਾਣੀ ਪੂਣੀ ਪੀ ਕੇ।
ਅੱਛਾ।
ਹਾਂ, ਤੇ ਇਹਨੂੰ ਵੀ ਤੈਨੂੰ
ਗੁੱਸਾ ਹੀ ਨਾ ਕਰਨ, ਉਹਨਾਂ ਨੇ ਕਹਿਣਾ ਲਾਗੋਂ ਦੀ ਲੰਘ ਆਈ ਹੈ ਤੇ ਮਿਲ ਕੇ ਨਹੀਂ ਆਈ।
ਨਹੀਂ, ਉਹ ਜਾਨੀ ਹੁੰਦਾ ਮੈਨੂੰ ਵੇਖਿਆ ਹੀ ਨਹੀਂਗਾ। ਕੋਈ ਨਹੀਂ, ਮੈਂ ਜਾਨੀ ਆ, ਮੈਂ ਕਿਹਾ ਸਾਹ ਜਿਹੜੇ ਲੈ, ਇੱਕ ਤੇ ਮੇਰੀ ਤੇਰੇ ਨਾਲ ਲੱਤ ਦੁਖਦੀ, ਇੱਕ ਆਹ ਬੜਾ ਸਤਾਉਂਦੀ ਆ, ਜੀ ਲੈਣਾ ਜਿਹਾ।
ਇੱਥੇ ਬਹਿ ਜਾਓ। ਅੱਛਾ।
ਨਾ ਚੁੱਕੀ ਜਾਵੇ ਨਾ ਚੜ੍ਹਾਈ ਜਾਵੇ, ਕਦੀ ਕਿਸੇ ਨੂੰ ਆਖਾਂ ਵੀਰਾ ਚੜ੍ਹਾ ਦੇ ਇਹਨੂੰ ਤਾਂ, ਕਦੀ ਕਿਸੇ ਨੂੰ ਆਖਾਂ।
ਤੁਸੀਂ ਤੇ ਐਵੇਂ ਜਾਣ ਕੇ ਪੰਗੇ ਲੈਂਦੇ ਜੋ। ਨਾ, ਮਾਂ ਉਹਦੀ ਸਾਂਭੇ ਨਾ ਸਾਂਭੇ, ਨਾਲ ਜਦੋਂ ਜਾਣਾ ਉਦੋਂ ਨਾਲ ਚੁੱਕ ਤੁਰਨਾ।
ਨਹੀਂ ਚੱਲ, ਨਿੱਕੇ ਨਿੱਕੇ ਨਿਆਣੇ ਆ, ਮੈਂ ਕਿਹਾ ਕਿੱਥੇ ਰੁਲਦੀ ਫਿਰ, ਨਾਲ ਮੇਲ ਆਊਗੀ।
ਚਲ ਪਾਣੀ ਠੰਡਾ ਪੀਓਗੇ ਕਿ ਤੱਤਾ?
ਤੂੰ ਨਾ ਨਿੱਘਾ ਜਿਹਾ ਕਰਕੇ ਲਿਆ।
ਚਲੋ ਠੀਕ ਆ।
ਹਾਂ, ਮੈਂ ਇਹਨਾਂ ਨੂੰ ਆਂਹਦੀ ਰਹੀ ਵੀ ਜਾਓ ਲੋਹੜੀ ਦਿਓ ਕੁੜੀ ਨੂੰ, ਕੋਈ ਨਹੀਂ ਆਖੇ ਲੱਗੀਆਂ। ਹਾਰ ਕੇ ਮੈਂ ਲੰਘ ਤੇ ਗਈ, ਮੈਂ ਕਿਹਾ ਅੱਜ ਮੈਂ ਹੋ ਕੇ ਆਉਣੀ, ਦਿਨ ਜਿਹਾ ਲੱਗ ਲੈ ਆ ਪਾਣੀ।
ਚਲੋ ਬਹਿ ਜਾ ਫਿਰ, ਮੈਂ ਲਿਆਉਣੀ ਪਾਣੀ।
ਚੱਲ ਪੁੱਤ ਖੇਡ। ਆਓ, ਕਿੱਥੇ ਪਤਾ ਨਹੀਂ ਕਿੱਥੇ ਗਏ ਈ।
ਆ ਲਓ ਮੰਮੀ ਜੀ ਪਾਣੀ। ਮੰਮੀ, ਚੰਗਾ ਹੋ ਗਿਆ ਤੁਸੀਂ ਲੋਹੜੀ ਦੇ ਕੇ ਆ ਗਏ। ਕੀ ਪਤਾ ਫਿਰ ਬੁੜ ਬੁੜ ਮੈਨੂੰ ਹੀ ਕਰਨ ਡਈ ਹੋਣੀ, ਮੈਂ ਤੇ ਸੁਣਿਆ ਹੀ ਨਹੀਂ।
ਤੇ ਕਿੰਨਾ ਹੀ ਰੌਲਾ ਪਾਉਣ ਡਈ ਆ, ਮੈਂ ਤੇ ਇਹਨਾਂ ਨੂੰ ਬੜਾ ਰੌਲਾ ਪਾਇਆ ਤੇਰੇ ਵੀਰਾਂ ਨੂੰ ਵੀ ਜਾਓ ਦਿਓ।
ਹੈਂ? ਮੰਮੀ ਬੜਾ ਹੀ ਰੌਲਾ ਪਾਉਂਦੀ।
ਵੀ ਜਾਓ ਪੁੱਤ ਦਿਓ।
ਤੇਰੀ ਨੀ ਲੋਹੜੀ ਆਈ, ਉਹਦੀ ਆ ਗਈ ਆ, ਉਹਦੀ ਆ ਗਈ। ਤੇ ਸਾਰੇ ਡੇਰਿਆਂ ਦੇ ਨਾਂ ਕੱਲੀ ਕੱਲੀ ਦਾ ਗਿਣ ਕੇ ਸੁਣਾਉਂਦੀ। ਤੇ ਚੰਗਾ ਹੀ ਕੀਤਾ ਜਿਹੜਾ ਤੁਸੀਂ ਲੈ ਆਏ।
ਆਹੋ, ਤੇ ਕੋਈ ਨੀ ਗਾ, ਮੈਨੂੰ ਪਤਾ ਸੀ, ਮੈਂ ਕਿਹਾ ਅੱਗੇ ਉਹ ਚੰਦਰੀ ਤੇ ਜੀਣ ਨਹੀਂ ਦਿੰਦੀ।
ਨਾ ਮੰਮੀ, ਕਿੱਥੇ ਜੀਣ ਬੜੀ ਭੈੜੀ ਸੱਸ ਟੱਕਰੀ ਕਿਤੇ ਰਹਿ ਰੱਬ ਦਾ ਨਾਂ।
ਪਤਾ ਵਾ ਉਹਦਾ ਸੁਭਾਅ। ਇਹ ਵੀ ਕੀ ਪਤਾ ਕੀ ਤੇਰਾ ਲੇਖਾ ਸੀਗਾ। ਹੈਂ, ਮੈਂ ਤੇ ਆਪ ਆਹਨੀ ਆ, ਚੱਲ ਬੰਦ ਬਹੁਤ ਚੰਗਾ ਵਾ, ਜਵਾਈ ਤੇ ਚੰਗਾ ਟੱਕਰਿਆ, ਪਰ ਇਹ ਹੁਣ ਥੋੜਾ ਜਿਹਾ ਜ਼ਿਆਦਾ ਕਰਦੀ ਆ।
ਆਹੋ ਮੰਮੀ, ਕੀ ਕਰ ਲੈਣਾ, ਕੋਈ ਤਿਉਹਾਰ ਪਿੱਛੋਂ ਆਉਂਦਾ ਹੀ ਪਹਿਲਾਂ ਕਰਨ ਲੱਗ ਪੈਂਦੀ, ਉਹ ਨਹੀਂ ਆਇਆ।
ਕਿਤੇ ਚੱਲ ਸੁਣਨ ਲੱਗ ਪਈ, ਤੈਨੂੰ ਪਤਾ ਅੱਗੇ ਪਤਾ ਨਹੀਂ ਕਾਹਦੇ ਨਾਲ ਰੌਲਾ ਪਾਉਂਦੀ ਉੱਚੀ ਉੱਚੀ। ਰੱਖ ਲਾਂ ਅੰਦਰ। ਤੇ ਕਿੱਥੇ ਗਿਆ ਹੁਣ?
ਕੋਈ ਨਹੀਂ ਮੰਮੀ, ਆਵੇ ਆ ਗਏ।
ਸਤਿ ਸ੍ਰੀ ਅਕਾਲ ਪੁੱਤ। ਪਿਆ ਨਾ ਕੰਮ। ਹਾਂ, ਵਧੀਆ, ਠੀਕ ਠਾਕ ਹੀ। ਮੈਂ ਵੀ ਮੈਂ ਕਿਹਾ ਚੱਲ ਲੋਹੜੀ ਦੇ ਆਵਾਂ, ਲੰਘ ਗਏ ਟਾਈਮ ਤੇ ਮੈਂ ਇਹਨਾਂ ਨੂੰ ਆਂਹਦੀ ਰਹੀ ਜਾ ਪੁੱਤ ਲੋਹੜੀ ਦੇ। ਲੋਹੜੀ ਚੱਲ ਦਿਨ ਲੱਗਾ, ਤੈਨੂੰ ਪਤਾ ਮੈਂ ਬੁੱਢੇ ਬਾਰੇ ਮੈਂ ਕਿੱਥੋਂ ਗੋਡੇ ਦੇ ਉੱਤੋਂ ਚੜ੍ਹਿਆ ਉਤਰਿਆ ਜਾਂਦਾ, ਧੁੱਪ ਲੱਗੀ, ਮੈਂ ਕਿਹਾ ਚੱਲ ਮੈਂ ਹੀ ਹੋ ਆਵਾਂ। ਚੱਲ ਹਾਲੇ ਪੁੱਤ ਮੈਂ ਮਿਲ ਆਵਾਂ।
ਲੈ ਮੰਮੀ ਜੀ, ਬਹੁਤ ਮੈਂ ਚਾਹ ਬਣਾਉਣੀ ਘੁੱਟ, ਚੰਗਾ।
ਚੰਗਾ, ਮੈਂ ਉਹਦੇ ਕੋਲ।
ਮੰਮੀ ਜੀ ਸਕੂਲ ਗਏ ਨੇ। ਅੱਛਾ, ਤੇ ਮੰਮੀ ਜੀ ਇੰਜ ਕਰੋ ਹਾਂ ਤੁਸੀਂ ਜਾ ਕੇ ਮੰਮੀ ਨੂੰ ਮਿਲ ਆਓ, ਤੁਹਾਨੂੰ ਪਤਾ ਫੇਰ ਮਿਹਣੇ ਮਾਰੂਗੀ ਮੈਨੂੰ ਵੀ ਆਈ ਨਹੀਂ ਮਾਂ ਤੇ ਕੱਲੀ ਅੰਦਰ ਵਾੜ ਛੱਡੀ।
ਨਹੀਂ, ਮੈਂ ਜਾਨੀ ਆ, ਤੂੰ ਆ ਰੱਖ ਅੰਦਰ।
ਤੇ ਮੈਂ ਚਾਹ ਬਣਾ ਕੇ ਲਿਆਉਂਦੀ ਤੁਹਾਡੇ।
ਮੂੰਗਫਲੀਆਂ ਹੀ, ਹੁਣ ਪੈਸੇ ਪੈਨਸ਼ਨ ਨਿਕਲੀ ਸੀ। ਠੀਕ। ਮੈਂ ਕਿਹਾ ਚੱਲ ਦੇ ਆਵਾਂ। ਹੁਣ ਤੈਨੂੰ ਪਤਾ ਵਾ, ਅਗਲੇ ਦਿਨ ਨਾ ਦਿਨ ਜਿੰਨਾ ਚਿਰ ਮੈਂ ਜਿਉਂਦੀ, ਮੈਂ ਕਿਹਾ ਮੈਂ ਤੇ ਜਾਵਾਂ। ਅਗਲਾ ਵੇਂਹਦਾ ਮੂੰਹ ਚੁੱਕੀ ਵੇਂਹਦੀ ਹੋਊਗੀ ਨਿਆਣੀ।
ਚਲੋ ਮੈਂ ਬਣਾਉਣੀ ਚਾਹ ਫਿਰ, ਠੀਕ ਆ?
ਲਿਆ ਪੁੱਤ।
ਬੈਠੋ ਇੱਥੇ।
ਹਾਂ,
ਮੈਂ ਲਿਆਉਣੀ ਚਾਹ ਬਣਾ ਕੇ। ਚੱਲ ਪੁੱਤ, ਤੂੰ ਵੀ ਚੱਲ ਜਾ ਥੱਲੇ ਦਾਦੀ ਕੋਲ, ਨਾਨੀ ਕੋਲ, ਨਾਨੀ ਕੋਲ, ਦਾਦੀ ਕੋਲ। ਆ ਜਾ। ਚਲੋ ਚਲੋ ਥੱਲੇ ਉੱਥੇ ਖੇਡੋ ਧੁੱਪੇ।
ਕੀ ਗਈ ਆ, ਮੈਨੂੰ ਭਲਾ ਪਤਾ ਨਹੀਂ ਲੱਗਦਾ? ਰੋਜ਼ ਮੂੰਹ ਚੁੱਕ ਕੇ ਤੇ ਆ ਜਾਂਦੀ। ਮੈਂ ਵੀ ਨਹੀਂ ਮਿਲਣਾ। ਆਪੇ ਜੀ ਕਰੇ ਤੇ ਮਿਲ ਲੂ। ਮੈਂ ਕਾਹਤੋਂ ਮੈਂ ਵਾਧੂ ਦਾ ਇਹਨਾਂ ਦੇ ਥੱਲੇ ਲੰਮੇ ਪੈਂਦੀ ਫਿਰਾਂ।
ਸਤਿ ਸ੍ਰੀ ਅਕਾਲ ਭੈਣ ਜੀ। ਭੈਣ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਹੋਰ ਸੁਣਾਓ, ਕੀ ਹਾਲ ਜੇ?
ਵਧੀਆ, ਠੀਕ ਠਾਕ।
ਆ ਜਾਓ, ਬਹਿ ਜਾਓ। ਆ ਧੁੱਪ ਹੀ ਸੇਕਣੀ ਆ ਵਾਹਵਾ ਅੱਜ ਨਿਕਲੀ, 2 ਦਿਨ ਹੋ ਗਏ, ਉਂਤਰੇ ਹੱਡ ਠਰ ਗਏ। ਅੱਜ ਮੈਂ ਕਿਹਾ ਧੁੱਪ ਨਿਕਲੀ, ਬਹਿ ਜਾਈਏ।
ਉਹ ਨਾ ਨਿਕਲੀ ਨਹੀਂ, ਧੁੱਪ ਵੀ ਨਾ ਹੀ ਨਹੀਂ ਲੈਂਦੀ।
ਤੁਸੀਂ ਕਿਵੇਂ ਆ, ਤੁਹਾਡੇ ਕਿਵੇਂ ਆਉਣੇ ਹੋਏ? ਹਜੇ ਤਾਂ ਥੋੜੇ ਦਿਨ ਹੋਏ ਸੀ ਗੇੜਾ ਮਾਰਿਆ।
ਕੁੜੀ ਨੂੰ ਲੋਹੜੀ ਦਾ ਕਰਕੇ ਆਈ, ਮੈਂ ਕਿਹਾ ਚੱਲ ਲੋਹੜੀ ਦੇ ਆਵਾਂ ਕੁੜੀ ਨੂੰ।
ਹਾਂ ਭੈਣ ਜੀ, ਤੁਸੀਂ ਵੀ ਤਾਂ ਉਹੀ ਗੱਲ ਕਰਦੇ, ਲੋਹੜੀ ਲੰਘੀ ਤੇ ਕਿੰਨੇ ਦਿਨ ਹੋ ਗਏ। ਸ਼ਰੀਕਾ ਤੇ ਉਦੋਂ ਲੋਹੜੀ ਉਡੀਕਦਾ ਜਦੋਂ ਲੋਹੜੀ ਹੁੰਦੀ ਹੈ। ਉਦੋਂ ਤੇ ਭੈਣਾ ਸ਼ਰੀਕੇ 'ਚ ਸਾਰੀ ਮੇਰੀ ਤੁਸੀਂ ਨੱਕ ਵਢਾਤੀ। ਆਂਹਦੇ ਸੀ ਤੇਰੀ ਨੂੰਹ ਦੀ ਲੋਹੜੀ ਨਾ ਆਈ, ਤੇਰੀ ਨੂੰਹ ਦੀ ਲੋਹੜੀ ਨਾ ਆਈ। ਫੇਰ ਆਖੇਂਗੀ ਆਉਂਦੇ ਹੀ ਮੈਨੂੰ ਉਲਾਂਭੇ ਦੇਣ ਲੱਗ ਪਈ ਏ।
ਚੱਲ ਕੋਈ ਨਹੀਂ ਭੈਣ ਜੀ, ਧੀਆਂ ਵਾਲਿਆਂ ਦੇ ਸਿਰ ਤੇ ਸਦਾ ਹੀ ਨੀਵੇਂ ਹੁੰਦੇ ਆ, ਹੈਂ। ਤੇ ਹੁਣ ਤੈਨੂੰ ਪਤਾ ਵਾ ਗਾਂਹ ਧੀਆਂ ਪੁੱਤ ਆਖੇ ਨਹੀਂ ਲੱਗਦੇ।
ਆਪ ਹੀ ਨੀਵੇਂ ਬਣਦੇ ਜੇ, ਜਦੋਂ ਕੰਮ ਨਹੀਂ ਚੱਜ ਦੇ ਕਰਨੇ।
ਤੇ ਮੈਂ ਕਿਹਾ ਚੱਲ ਦੇ ਆਵਾਂ, ਕੁੜੀ ਮੂੰਹ ਚੁੱਕੀ ਉਡੀਕਦੀ ਹੋਊਗੀ, ਅਰਕੀ ਕੋਈ।
ਉਹੋ ਜਿਹੀ ਸ਼ਰਮਿੰਦੀ ਕੁੜੀ ਜਿੰਨੇ ਤੇਰਾ ਝੋਲਾ ਫੜ ਕੇ ਤੇ ਅੰਦਰ ਰੱਖ ਲਿਆ। ਕਹਿੰਦੀ ਹਾਂ ਵੀ ਆਹ ਲੋਹੜੀ ਦਾ ਟਾਈਮ ਹੈ ਜਿਹੜਾ ਲੋਹੜੀ ਦੇਣ ਆ ਗਏ ਜੇ।
ਚੱਲ ਕੋਈ ਨਹੀਂ ਭੈਣ ਜੀ, ਧੀਆਂ ਹੁਣ ਮਾਵਾਂ ਨੂੰ ਮੋੜ ਥੋੜੀ ਸਕਦੀਆਂ। ਹੁਣ ਤੇ ਪਤਾ ਵਾ ਘਰਾਂ ਦੇ ਹਾਲਾਤ।
ਚੱਜ ਦਾ ਭੈਣ ਜੀ ਕੰਮ ਕਰੀਦਾ ਹੁੰਦਾ ਹੈ। ਹੁਣ ਲੋਹੜੀ ਖਣੋਂ ਕੀ ਥੁੜਿਆ ਸੀ, ਨਾ ਲੋਹੜੀ ਲਿਆਉਂਦੇ, ਅਸੀਂ ਕਿਹੜਾ ਤੁਹਾਡੇ ਤੋਂ ਮੰਗਾਈ ਸੀ? ਹੁਣ ਜਿਹੜੀ ਬੇਇੱਜ਼ਤੀ ਤੇ ਮੇਰੀ ਸ਼ਰੀਕੇ 'ਚ ਹੋਣੀ ਸੀ, ਮੇਰੀਆਂ ਦਰਾਣੀਆਂ ਜਠਾਣੀਆਂ 'ਚ, ਉਹ ਤੇ ਹੋ ਗਈ। ਹੁਣ ਇੱਥੇ ਕਿਹੜੇ ਕਲਗਾ ਲਾਉਣ ਆ ਗਏ ਜੇ ਤੁਸੀਂ?
ਲੈ ਭੈਣ ਜੀ, ਕਾਹਦੀਆਂ ਬੇਇੱਜ਼ਤੀਆਂ ਹੁੰਦੀਆਂ ਵਾ, ਤੈਨੂੰ ਪਤਾ ਤਾਂ ਹੈਗਾ ਫਿਰ ਹੁਣ ਜਦੋਂ ਧੀਆਂ ਪੁੱਤ ਆਖੇ ਲੱਗਣ ਤੇ ਲੈ ਕੇ ਤੁਰਨ, ਮੈਂ ਤੈਨੂੰ
ਤੇ ਪਤਾ। ਭੈਣ ਜੀ, ਇਹੋ ਤੇ ਗੱਲ ਕਹਿਣ ਡਈ ਆ ਵੀ ਹੁਣ ਨਾ ਆਉਂਦੇ, ਨਹੀਂ ਸੀ ਉਦੋਂ ਆਇਆ ਗਿਆ, ਹੁਣ ਨਾ ਆਉਂਦੇ। ਹੁਣ ਰਹਿੰਦੀਆਂ ਵੀ ਮੈਨੂੰ ਗੱਲਾਂ ਕਰਾਉਣੀਆਂ ਵੀ ਹੁਣ ਨੂੰਹ ਦੀ ਲੋਹੜੀ ਆ ਗਈ, ਲੋਹੜੀ ਜਦੋਂ ਲੰਘ ਗਈ ਆ।
ਚੱਲ ਮੈਂ ਕਿਹਾ ਧੀ ਵਿਚਾਰੀ ਉਡੀਕਦੀ ਉਹ ਮੂੰਹ ਚੁੱਕੀ ਐ, ਜਿੰਨਾ ਚਿਰ ਮਾਪੇ ਜਿਉਂਦੇ ਓਨਾ ਚਿਰ ਤੇ
ਐਡੀ ਤੁਹਾਡੀ ਧੀ ਨੂੰ ਸ਼ਰਮ ਹੋਵੇ ਤੇ ਦਿਨ ਦੇ ਦਿਨ ਚੀਜ਼ ਨਾ ਮੰਗਾਵੇ।
ਚਲੋ ਕੋਈ ਨਾ ਭੈਣ ਜੀ, ਗੁੱਸਾ ਨਾ ਇੰਨਾ, ਠੰਡੀ ਰਿਹਾ ਕਰ, ਗਰਮ ਬੜਾ ਰਹਿੰਦੀ ਤੂੰ। ਅੱਗੇ ਵੀ ਪੈਂਦਾ ਹੀ ਮੈਂ ਲੰਘੀ ਆਂਦੀ ਰੌਲਾ ਜਿਹਾ ਪਾਉਣ।
ਹੁਣ ਲੋਹੜੀ ਲੈ ਕੇ ਆ ਗਏ ਸ਼ਰੀਕੇ 'ਚ ਨੱਕ ਵਢਾਉਣ। ਆ ਕਿਤੇ ਆਖੇ ਲੱਗਣਾ, ਜੇ ਮੈਂ ਆਵਾਜ਼ਾਂ ਮਾਰ ਮਾਰ ਭੈਣ ਜੀ ਮੈਂ ਥੱਕ ਜਾਨੀ ਆ, ਕਿਤੇ ਆਵਾਜ਼ ਨਹੀਂ ਦੇਣੀ ਹੈਂ। ਚਲੋ ਤੁਸੀਂ ਰੋਟੀ ਖਾਓ, ਫੇਰ ਆਖੇਂਗੀ ਸੱਸ ਨੇ ਆਉਂਦਿਆਂ ਸਾਰ ਲਾਮੇ ਦੇ ਦਿੱਤੇ। ਪਰ ਜੇ ਮੈਂ ਤੁਹਾਨੂੰ ਨਾ ਦੱਸਾਂ ਤਾਂ ਮੈਂ ਵੀ ਕਿਹਨੂੰ ਦੱਸਾਂ?
ਨਹੀਂ ਭੈਣ ਜੀ, ਰੋਟੀ
ਮੈਂ ਤੇ ਆਪਣੇ ਸ਼ਰੀਕੇ 'ਚ ਤੇ ਪਰਦੇ ਹੀ ਕੱਜਦੀ ਰਹਿ ਜਾਨੀ ਆ, ਜਿੱਦਾਂ ਦੀ ਕੁਚੱਜੀ ਇਹ ਦੇ ਦਿੱਤੀ ਤੁਸੀਂ ਮੈਨੂੰ।
ਮੈਂ ਤੇ ਬਥੇਰਾ ਭੈਣ ਜੀ ਸਮਝਾਉਣੀ ਆ ਵੀ ਆਪਣਾ ਘਰ ਲੈ ਕੇ ਤੁਰੀ ਦਾ ਹੁੰਦਾ, ਜਿਹੜੀ ਤੇਰੀ ਸੱਸ ਉਹਨੇ ਸੱਸ ਰਹਿਣਾ, ਆਂਢ ਗੁਆਂਢ ਨੇ ਨਹੀਂ ਬਣ ਜਾਣਾ। ਮੈਂ ਤੈਨੂੰ ਬੜਾ ਸਮਝਾਉਂਦੀ ਮੈਂ ਮੱਤ ਹੀ ਦਿੰਦੀ ਆ।
ਚੱਲ ਚਾਹ ਪੀਓ। ਮੱਤ ਵਾਲੇ ਦਿਨ ਤੇ ਖਰੇ ਜੰਮੀ ਨਹੀਂ। ਨਾਲੇ
ਇੰਨੀ ਡੰਡ ਲਾਤੀ, ਰੋਟੀ ਲੰਘਦੀ ਹੈ। ਭੈਣ ਜੀ ਵੀ ਨਾ ਕੁਝ ਜ਼ਿਆਦਾ ਹੀ ਹੈ, ਨਿਆਣੀ ਸਿਆਣੀ ਉਮਰ, ਅਸੀਂ ਵੀ ਨਹੁੰਆਂ ਲਿਆਂਦੀਆਂ ਵਾ, ਐਵੇਂ ਤੇ ਕੋਈ ਨਹੀਂ ਸੁਣਦਾ। ਉਹ ਤੇ ਫਿਰ ਵੀ ਨਿਆਣੀ ਕੱਖ ਨਹੀਂ ਬੋਲੀ।
ਕੀ ਗੱਲ ਭੈਣ ਜੀ, ਕੀ ਹੋ ਗਿਆ?
ਕੁਛ ਨਹੀਂ, ਚਾਹ ਗਰਮ ਜੀ ਮੈਂ ਆਖਣ ਡਈ ਆ, ਇੱਕ ਤਾਂ ਮੇਰਾ ਲੱਤ ਦੁਖਦੀ ਬੜੀ ਜ਼ਿਆਦੀ। ਪੁੱਤ ਤੇ ਬਹਿ ਜਾ, ਭੂਈ ਨੂੰ ਕਹਿਣਾ ਸੀ ਦੁੱਧ।
ਗੁੱਸਾ ਨਾ ਕਰਿਓ, ਲੱਤਾਂ ਬਾਹਾਂ ਤਾਂ ਤੁਸੀਂ ਆਪਣੀਆਂ ਧੂ ਧੂ ਤੁਰਦੇ ਜੇ, ਇਹਨੂੰ ਕਿੱਧਰ ਨਾਲ ਚੁੱਕ ਲਿਆਉਂਦੇ? ਇਹਦੀ ਮਾਂ ਸਾਂਭ ਨਹੀਂ ਸਕਦੀ ਇਹਨੂੰ?
ਚੱਲ ਕੋਈ ਨਹੀਂ, ਮੈਂ ਕਿਹਾ ਹੋ ਜੂਗੀ, ਇਹਨੇ ਭੂਆ ਨੂੰ ਵੀ ਉਹ ਚਲ ਆਈ ਹੈ, ਮੈਂ
ਇਹੋ ਜਿਹੇ ਪਖੰਡ ਤੂੰ ਬੜੇ ਕਰਦੀ ਆ। ਮੈਂ ਨਹੀਂ ਕਦੀ ਆਪਣਾ ਪੁੱਤਰਿਆ ਪੋਤਰੀ ਕਦੀ ਨਾਲ ਖੜਿਆ, ਐਵੇਂ ਵਾਧੂ ਦੇ ਨਾਲ ਖੜ, ਜਿਨ੍ਹਾਂ ਦੇ ਹੈਗੇ ਆਪੇ ਜਾਣ ਨਾਲ ਜਾਣਗੇ।
ਨਿੱਕੇ ਨਿੱਕੇ ਨਿਆਣੇ।
ਮੋਹ ਪਿਆਰ ਕਰੀਦਾ ਵਾ, ਨਾਲ ਨਹੀਂ ਮੈਂ ਕਦੀ ਖੜੇ ਖੁੜੇ।
ਨਿੱਕੇ ਨਿੱਕੇ ਆ, ਮੈਂ ਕਿਹਾ ਚੱਲ ਐਵੇਂ ਵੀ ਕਿੱਦਾਂ ਸਾਂਭਣਗੀਆਂ, ਘਰ ਦਾ ਕੰਮ ਵੀ ਕਰਨਾ।
ਭੈਣ ਜੀ, ਆਪ ਤੂੰ ਲੱਤਾਂ ਬਾਹਾਂ ਤੋਂ ਸਹੀ ਤੁਰਿਆ ਜਾਂਦਾ ਹੋਵੇ, ਫਿਰ ਤੇ ਮੈਂ ਆਖਾਂ ਚੱਲ, ਆਪ ਤਾਂ ਤੂੰ ਲੱਤਾਂ ਧੂ ਧੂ ਤੁਰਦੀ।
ਚੱਲ ਕੋਈ ਨਹੀਂ। ਪ੍ਰੀਤ ਪੁੱਤ, ਇਹਨੂੰ ਦੇ ਦੇ ਕੁੜੀ ਨੂੰ ਦੁੱਧ ਪਾ ਕੇ।
ਹਾਂ, ਆਵਾਜ਼ਾਂ ਮਾਰੀ ਜਾ, ਆਖੀ ਜੇ ਆਵਾਜ਼ ਦੇ ਵੀ ਜਾਊ ਤੈਨੂੰ ਤੇ। ਭੈਣ ਜੀ, ਫੇਰ ਵੀ ਥੋੜੀ ਬਹੁਤੀ ਹਦਾਇਤ ਧੀ ਪੁੱਤ ਨੂੰ ਦਿੱਤੀ ਹੋਵੇ ਨਾ ਤੇ ਬੜਾ ਫਰਕ ਪੈ ਜਾਂਦਾ।
ਆ ਲਓ ਮਾਤਾ ਚਾਹ। ਮੰਮੀ ਜੀ, ਚਾਹ ਲੈ ਲਓ।
ਲੈ ਆ ਵੇਖ ਲਾ, ਆਹ ਹਦਾਇਤ ਦਿੱਤੀ ਮੈਨੂੰ ਮਾਤਾ ਤੇ ਤੈਨੂੰ ਮੰਮੀ ਜੀ।
ਨਾ ਪੁੱਤ, ਮਾਂ ਹੀ ਹੁੰਦੀ, ਸੱਸ ਵੀ ਜਿਹੜੀ ਮਾਂ ਹੀ ਹੁੰਦੀ ਆ। ਤੈਨੂੰ ਮੈਂ ਕਈ ਵਾਰ ਆਖਿਆ ਵਾ, ਮਾਂ ਦੇ ਨਾਲ ਬਣਾ ਕੇ ਰੱਖਿਆ ਕਰ, ਇਹਨੇ ਤੇਰੀ ਮਾਂ ਬਣਨਾ, ਇਹਨੇ ਤੇਰੇ ਕੰਮੇ ਆਉਣਾ।
ਭੈਣ ਜੀ, ਕਿੱਥੇ ਬਣਾ ਕੇ ਰੱਖਿਆ ਕਰਨਾ? ਕਿਤੇ ਮੈਂ ਇੱਕ ਇੱਕ ਆਵਾਜ਼ ਦਿੰਦੀ, ਆਵਾਜ਼ ਨਹੀਂ ਦਿੰਦੀ, 10-10 ਆਵਾਜ਼ਾਂ ਦਿੰਦੀ, ਫੇਰ ਆਵਾਜ਼ ਦਿੰਦੀ। ਆ ਕੱਪੜੇ ਧੋਣ ਡਈ, ਹਜੇ ਇੱਕ ਚੱਜ ਪੂਣਾ ਵੇਖ ਲੈ, ਕੱਪੜੇ ਨਹੀਂ ਧੁੱਪੇ, ਇਹਨਾਂ ਦੇ ਪਾਸੇ ਥੱਲਣ ਵਾਲੇ ਆ। ਮੈਂ ਕਿਹਾ ਪਾਸੇ ਥੱਲ ਲਾ, 50 ਆਵਾਜ਼ਾਂ ਮਾਰਤੀਆਂ, ਇਹ ਨਹੀਂ ਮਾਂ ਦੀ ਧੀ ਅੰਦਰੋਂ ਹਿੱਲੀ।
ਚੱਲ ਕੋਈ ਨਹੀਂ ਭੈਣ ਜੀ, ਨਿਆਣੀ ਸਿਆਣੀ।
ਪਰ ਨਹੀਂ, ਤੁਸੀਂ ਵਿਆਹੁਣੀ ਨਹੀਂ ਸੀ ਹਜੇ।
ਤੇਰੀ ਸੱਸ ਕਹਿੰਦੀ ਨਹੀਂ, ਤੂੰ ਓਦਾਂ ਹੀ ਕਰਿਆ ਕਰ। ਚੰਗਾ, ਤੇਰੀ ਸੱਸ ਨੇ ਹੀ ਕੰਮੇ ਆਉਣਾ ਵਾ।
ਆਹ ਹਦਾਇਤ ਵੇਖ ਲੈ, ਇੰਨੇ ਭਾਂਡੇ ਅੰਤਰੇ ਖਰੀਦ ਖਰੀਦ ਮੈਂ ਅੰਦਰ ਢੇਰ ਲਾਏ, ਭਾਂਡੇ ਲੈ ਲੈ ਮੈਂ ਢੇਰ ਲਾਏ ਤੇ ਚਾਹ ਵੇਖ ਲਾ ਹੱਥ 'ਚ ਲੈ ਕੇ ਆਈ। ਇਹ ਹਦਾਇਤ ਦਿੱਤੀ ਤੂੰ ਇਹਨੂੰ?
ਨਾ ਪੁੱਤ, ਤੇ ਟਰੇ 'ਚ ਲੈ ਕੇ ਆਈ ਦੀ ਹੁੰਦੀ ਚਾਹ। ਅੱਜ ਤੇ ਮੈਂ ਆਈ ਆ, ਕੱਲ ਨੂੰ ਕੋਈ ਹੋਰ ਆਊਗਾ, ਉਹਨੇ ਆਖਣਾ ਵਾਕਈ ਸੱਚੀ ਖਰੇ ਕੋਈ ਚੱਜ ਨਹੀਂ ਗਾ।
ਜਿੰਨੀਆਂ ਮਰਜ਼ੀ ਭੈਣ ਜੀ ਮੱਤਾਂ ਦੇ ਲਾ, ਜੇ ਇਹਨੂੰ ਅਕਲ ਆ ਜੂਗੀ ਨਾ ਤਾਂ ਤੂੰ ਮੈਨੂੰ ਤਾਂ ਆਖੀਂ। ਜੇ ਸ਼ੁਰੂ ਤੋਂ ਦਿੱਤੀ ਹੁੰਦੀ ਤੇ ਆਉਂਦੀ, ਹੁਣ ਥੋੜੀ ਆਉਣੀ।
ਨਾਲੇ ਪੁੱਤ ਤੇਰੇ ਤੇ ਨਹੀਂ ਗੱਲ ਰਹਿ ਜਾਣੀ, ਆਖਣਾ ਤੈਨੂੰ ਨਹੀਂ ਕਿਸੇ ਨੇ ਆਖਣਾ, ਆਖਣਾ ਇਹਦੀ ਖਰੇ ਮਾਂ ਕੁਚੱਜੀ ਹੋਊ ਜਿਹਨੇ ਮੱਤ ਨਹੀਂ ਦਿੱਤੀ। ਤੂੰ ਐਵੇਂ ਨਾ ਕਰਿਆ ਕਰ, ਸਿਆਣੀ ਬਣ ਕੇ ਰਿਹਾ ਕਰ, ਮੈਂ ਤੈਨੂੰ ਕਈ ਵਾਰ।
ਮੰਮੀ ਜੀ, ਰੋਟੀ ਖਾਣੀ? ਰੋਟੀ ਬਣਾਵਾਂ?
ਗੱਲ ਦਾ ਜਵਾਬ ਵੇਖ ਲਾ ਕੋਈ ਦਿੱਤਾ ਵਾ ਤੈਨੂੰ? ਰੋਟੀ ਵਿੱਚੇ ਪੁੱਛ ਲਈ, ਬਣਾ ਲੈਣ ਦੇ ਇਹਨੂੰ ਰੋਟੀ। ਇਹਨੇ ਕਿਹੜਾ ਤੇਰੇ ਅੱਗੇ ਮਟਰ ਪਨੀਰ ਬਣਾ ਕੇ ਧਰ ਦੇਣਾ। ਔਂਤਰਾ ਮਟਰਾਂ ਦੀ ਸਬਜ਼ੀ ਬਣਾਉਂਦੀ, ਅੱਧਾ ਕੂਕਰ ਪਾਣੀ ਦਾ ਹੁੰਦਾ। ਕਿਤੇ ਮਾਸਾ ਜਿੰਨੀ ਅਕਲ ਨਹੀਂ ਹੈਗੀ, ਕਿਤੇ ਮਾਰ ਗੁਜ਼ਾਰਾ ਕਰਨ ਡਏ ਆ।
ਚੱਲ ਕੋਈ ਨਹੀਂ।
ਚੱਜ ਦੀ ਰੋਟੀ ਬਣਾ ਕੇ ਲਿਆਵੀਂ, ਜੇ ਸਾਡੇ ਮੱਥੇ ਪਾਣੀ ਮਾਰਦੀ, ਉਵੇਂ ਦਾ ਨਾ ਮਾਰੀਂ ਵਿਚਾਰੀ ਦੇ, ਕਿੱਡੀ ਦੂਰੋਂ ਚੱਲ ਕੇ ਆਈ ਆ।
ਚੱਲ ਕੋਈ ਨਹੀਂ ਭੈਣ ਜੀ, ਨਿਆਣੀ ਸਿਆਣੀ ਆ, ਆਪੇ ਹੌਲੀ ਹੌਲੀ ਲੱਗ ਪਊਗੀ। ਐ ਆਂਦੀ ਤੇ ਮੈਂ ਬਥੇਰਾ ਰਹਿਨੀ। ਤੇ ਚੱਲ ਕੋਈ ਨਹੀਂ ਗਾ, ਹੁਣ ਤੁਸੀਂ ਆਖਣਾ, ਹੁਣ ਕਿਸੇ ਨੇ ਤੁਸੀਂ ਘਰੇ ਏਦਾਂ ਕਹੋਗੇ ਤੇ ਆਂਢ ਗੁਆਂਢ ਨੇ ਤੇ ਗੱਲਾਂ ਕਰਨੀਆਂ ਹੀ ਆ। ਰਹਿਣੀ ਤੇ
ਮੈਨੂੰ ਫਿਰ ਗੁੱਸਾ ਚੜ੍ਹਦਾ। ਮੈਂ ਆਂਢ ਗੁਆਂਢ ਅੱਗੇ ਭੈਣ ਜੀ ਨਹੀਂ ਗੱਲ ਕਰਦੀ, ਉਹਨਾਂ ਅੱਗੇ ਮੈਂ ਪਰਦੇ ਹੀ ਰੱਖਦੀ ਆ, ਪਰ ਘਰੇ ਮੈਂ ਇਹਨੂੰ ਗੱਲਾਂ ਕਰਦੀ ਵੀ ਸਮਝ ਜੂ, ਪਰ ਨਹੀਂ ਸਮਝਦੀ, ਕੀ ਕਰਾਂ?
ਚੱਲ ਕੋਈ ਨਹੀਂ ਭੈਣ ਜੀ, ਪਿਆਰ ਨਾਲ ਸਮਝਾਈ ਦੀਆਂ, ਅੱਜ ਕੱਲ੍ਹ ਨਹੀਂ ਆਖੇ ਲੱਗਦੇ, ਤੈਨੂੰ ਪਤਾ ਜ਼ਮਾਨਾ ਕਿਹਨੂੰ ਜਾਣਦਾ, ਪਿਆਰ
ਹੁਣ ਤੁਸੀਂ ਆਏ ਜੇ ਨਾ, ਇਹਨੂੰ ਤੁਸੀਂ ਸਮਝਾ ਜਾਓ ਜੇ ਸਮਝਦੀ ਜੇ, ਨਹੀਂ ਤੇ ਮੈਂ ਤਾਂ ਬੜਾ ਸਮਝਾ ਸਮਝਾ ਵੇਖ ਲਿਆ, ਮੇਰੇ ਕੋਲ ਤੇ ਨਹੀਂ ਜੇ ਸਮਝਦੀ।
ਚੱਲ ਕੋਈ ਨਹੀਂ ਭੈਣ ਜੀ, ਮੈਂ
ਆ ਜਾਓ, ਨਾਲੇ ਰੋਟੀ ਖਾ ਲਓ ਅੰਦਰੋਂ ਜਾ ਕੇ।
ਮੈਂ ਰੋਟੀ ਦੀ ਤੇ ਮੈਨੂੰ ਆਖਣ ਨਹੀਂ ਭੁੱਖ ਨਾ। ਪ੍ਰੀਤ ਪੁੱਤ, ਰੋਟੀ ਨਾ ਤਿਆਰ ਕਰੀਂ।
ਬਣਾ ਲੈਣ ਦੇ ਭੈਣ ਜੀ, ਬਣਾ ਲੈਣ ਦੇ, ਰਾਤ ਦਾ ਵੀ ਸਾਰ ਲਊਗੀ। ਇਹੋ ਜਿਹੀ ਐਡੀ ਨਹੀਂ ਚੁਸਤ ਚਲਾਕ ਵੀ ਮਿੰਟਾਂ 'ਚ ਰੋਟੀ ਬਣ ਕੇ ਆ ਜੂ। ਨਾਲੇ ਵੇਖ ਲਈਂ ਆਪਣੀ ਧੀ ਦੇ ਹੱਥ ਦੀ ਬਣੀ ਰੋਟੀ, ਆਖੀਂ ਨਾ ਵੀ ਕੁੜਮਣੀ ਐਵੇਂ ਮੈਨੂੰ ਗੱਲਾਂ ਕਰਦੀ ਸੀ ਘਰ ਗਈ ਨੂੰ, ਕਿ ਮੈਂ ਕੋਈ ਗੱਲ ਝੂਠ ਨਾ ਨਿਕਲ ਆਵੇ। ਆ ਤੇਰੇ ਸਾਹਮਣੇ ਰੋਟੀ ਪਾਣੀ ਬਣ ਕੇ ਆਉਣਾ ਈ। ਆ ਵੇਖ ਲਾ ਕੀ ਟਾਈਮ ਹੋਇਆ, ਆ 3 ਵੱਜ ਚੱਲੇ, ਤੇ ਜੇ 5 ਵਜੇ ਤੋਂ ਪਹਿਲਾਂ ਤੇਰੇ ਅੱਗੇ ਰੋਟੀ ਆ ਗਈ ਤੇ ਮੈਨੂੰ ਦਰ ਫਿੱਟੇ ਮੂੰਹ ਕਹਵੀਂ।
ਚੱਲ ਕੋਈ ਨਹੀਂ ਭੈਣ ਜੀ, ਨਿਆਣੀ ਸਿਆਣੀ ਬਣਾ ਤੇ ਲੈਂਦੀ, ਓਦਾਂ ਘਰੇ ਤੇ ਮੇਰੇ ਕੋਲ ਕੰਮ ਸਾਰਾ ਹੀ ਕਰਦੀ ਰਹੀ ਹੈ।
ਤੇ ਭੈਣ ਜੀ, ਹੁਣ ਇੱਥੇ ਆ ਕੇ ਭੁੱਲ ਗਿਆ ਵਾ?
ਸਾਰੀ ਗੱਲ ਦੀ ਮੱਤ ਦਿੱਤੀ, ਦੇ ਦਿੱਤੀ, ਮੈਂ ਕਦੀ ਨਹੀਂ, ਮੇਰੇ ਘਰੇ ਧੀ ਸਾਰਾ ਹੀ ਕੰਮ ਕਰਦੀ ਰਹੀ ਹੈ। ਆ ਤੁਸੀਂ ਆਖੀ ਜਾਂਦੇ ਆ, ਚਲੋ ਫਿਰ ਵੀ ਧੀ ਪੁੱਤ ਨੂੰ ਪਿਆਰ ਨਾਲ ਕਰਾਂ, ਮੇਰੇ ਘਰੇ ਨਹੀਂ ਏਦਾਂ ਰਹਿੰਦੀਆਂ।
ਭੈਣ ਜੀ, ਤੁਸੀਂ ਤੇ ਫਿਰ ਮੇਰਾ ਹੀ ਕਸੂਰ ਕੱਢਣ ਡਏ ਜੇ।
ਨਹੀਂ ਭੈਣ ਜੀ, ਮੈਂ ਤੁਹਾਨੂੰ ਨਹੀਂ
ਕਸੂਰ ਕੱਢੀ ਜਾਂਦੇ, ਮਾਵਾਂ ਤਾਂ ਧੀਆਂ ਤੇ ਪਰਦੇ ਹੀ ਪਾਉਂਦੀਆਂ। ਤੁਸੀਂ ਵੀ ਕਦੀ ਕਹਿ ਦੇਣਾ ਵੀ ਮੇਰੀ ਧੀ ਮਾੜੀ ਹੈ। ਹੈਂ? ਮਾੜੀ ਤਾਂ ਮੈਂ ਹੋ ਗਈ ਜਿਹੜੀ ਇਹਨੂੰ ਵਿਆਹ ਕੇ ਲੈ ਆਈ। ਮਾੜੇ ਭਾਗਾਂ ਨੂੰ ਬਹਿ ਜੇ ਬੇੜਾ ਵਿਚੋਲੇ ਦਾ ਜਿਹਨੇ ਦੱਸ ਪਾਤੀ। ਬਹਿ ਜੇ ਬੇੜਾ ਵਿਚੋਲੇ ਬਖਤਾਵਰ ਦਾ ਜਿਹੜਾ ਦੱਸ ਪਾਤੀ ਇਹਦੀ। ਮਾੜੇ ਭਾਗਾਂ ਨੂੰ ਮੇਰੇ ਘਰ ਆ ਗਈ ਆ, ਪਰਦੇ ਪਾਉਂਦੀ। ਚੱਲ ਭੈਣ ਜੀ, ਜਾ ਕੇ ਤੇ ਰੋਟੀ ਖਾ ਲਓ, ਜੇ ਕਿਤੇ ਟੁੱਕ ਮਾਸਾ ਬਣਾਇਆ ਤੇ। ਕਿਤੇ ਸਵੇਰ ਦੀ ਤੁਰੀ ਭੁੱਖੇ ਢਿੱਡ ਹੋਣੀ ਆ।
ਨਹੀਂ ਖਾਣਾ ਇੱਥੇ?
ਕੋਈ ਨਹੀਂ, ਮੈਨੂੰ ਮਿਲ ਜੂ ਜਦੋਂ ਮੇਰੇ ਕਰਮਾਂ ਚ ਹੋਊ, ਤੂੰ ਤੇ ਖਾ ਹਾਂ ਜਾ ਕੇ। ਜਾ ਖਾ ਰੋਟੀ ਜਾ ਕੇ। ਆ ਵੇ, ਆ ਤੁਹਾਡੀ ਪੋਤਰੀ ਨੇ ਰੱਖੀ, ਲੈ ਲਓ।
ਆ ਜਾ ਪੁੱਤ, ਅੰਦਰ ਭੂਈ ਨੂੰ ਕਹਿੰਦੀ, ਮੈਂ ਤੇ ਆਖਿਆ ਸੀ ਭੁੱਖ ਨਹੀਂ ਲੱਗੀ ਮੈਨੂੰ।
ਨਹੀਂ ਨਹੀਂ, ਖਾ ਲਓ ਭੈਣ ਜੀ, ਖਾ ਲਓ, ਨਾਲੇ ਤੁਹਾਨੂੰ ਪਤਾ ਲੱਗ ਜੂ ਤੁਹਾਡੇ ਧੀ ਦੇ ਹੱਥ ਦਾ ਰੋਟੀ ਟੁੱਕ। ਖਾਓ ਜਾ ਕੇ।
ਪੁੱਤ, ਮੈਨੂੰ ਆਨੀ
ਕੀ ਪਤਾ ਅੱਜ ਕਿੱਡਾ ਕੁ ਜ਼ਿਆਦਾ ਹੀ ਚੰਗਾ ਚੋਖਾ ਬਣਾ ਕੇ ਰੱਖਿਆ ਹੋਵੇ ਵੀ ਮੇਰੀ ਮਾਂ ਆਈ ਹੈ, ਸਾਨੂੰ ਤੇ ਔਂਤਰੇ ਪੰਗਲ ਪਾਣੀ ਖਵਾ ਛੱਡੇ।
ਕੁੜੀ ਨੇ ਥੱਲੇ ਆ
ਜਾ, ਜਾ ਪੁੱਤ, ਦਾਦੀ ਆਪਣੀ ਨਾਲ ਰੋਟੀ ਖਾ ਜਾ ਕੇ। ਮੈਂ ਨੀ ਏਡੇ ਲੜ ਲੁੜ ਕੇ ਕਰਦੀ ਹੁੰਦੀ, ਲੰਮੀ ਸਕੂਟਰੀ ਤੋੜ ਕੇ ਸੁੱਟ ਦੇਂਗੀ।
ਆਂਦੀ ਆਖੇ ਲੱਗਦੀ, ਇਹਦੀ ਭੂਆ ਨੂੰ ਆਂਦੀ। ਹੁਣ ਵੇਖ, ਸਾਰਾ ਚੰਡਿਆ ਬਣਾਇਆ, ਧੋਤਾ ਕੀਤਾ ਵਾ, ਲੀੜੇ ਵੀ ਧੋ ਧੋ ਉੱਤੇ ਕੋਠੇ ਵੀ ਲਾਸ਼ਾਂ ਤੇ ਹੋਰ ਨਿਆਣੀ ਕੀ ਕਰਨੀ? ਭੈਣ ਜੀ ਵੀ ਨਾ ਗੱਲਾਂ ਇੰਨੀਆਂ ਕਰੀ ਜਾਂਦੀ, ਉਹਨਾਂ ਨੂੰ ਵੀ ਨਿਆਣੀ ਨੂੰ ਕੀ ਕਹੀ ਜਾਵਾਂ, ਹੈਂ। ਸਾਰਾ ਕੰਮ ਕਰਦੀ ਤੇ ਹੈਗੀ ਆ। ਭੈਣ ਜੀ ਦਾ ਵੀ ਨਾ ਕੁਛ ਨੀ ਹਾਲ, ਪਰ ਬਹਿ ਜੇ ਬੇੜਾ ਕਸ਼ਮੀਰੇ ਦਾ। ਦੱਸ ਵੀ ਜੇ ਤੂੰ ਦੱਸ ਪਾਉਣੀ ਸੀ, ਪਰ ਜਵਾਈ ਤੇ ਮੇਰਾ ਚੰਗਾ। ਬਸ ਆਹ ਕਪੱਤੀ, ਬਹੁਤ ਜ਼ਿਆਦੀ ਕਪੱਤੀ ਟੱਕਰ ਗਈ ਆ। ਕਿੱਦਾਂ ਮੇਰੀ ਧੀ ਦੇ ਦਿਨ ਲੰਘਦੇ ਆ, ਹੈਂ। ਜਵਾਨੀ ਤੇ ਵਿਚਾਰੀ ਦੀ ਐਂ ਹੀ ਲੰਘ ਗਈ, ਇਹਦੇ ਮਿਹਣਿਆਂ ਨੇ ਖਾ ਲਿਆ। ਪ੍ਰੀਤ ਪੁੱਤ, ਨਿਆਣੀ ਸਾਰਾ ਦਿਨ ਏਦਾਂ ਘਰ, ਕਦੀ ਚੌਂਕੇ 'ਚ ਵੜ, ਕਦੀ ਕਿਤੇ ਵੜ, ਸਾਰੇ ਦਿਹਾੜੀ ਨਿਕਲਣੀ ਹੋਣ ਡਿਆ ਨਿਆਣੀ ਕੋਲ। ਘੋੜੇ ਵਰਗੀ ਦੱਸ ਵੀ ਤੂੰ ਲਾਗੋਂ ਨਵਾਂ, ਮੈਂ ਲੰਮੇ ਵਾਹ ਨਹੀਂ ਬਹਿੰਦੀ, ਨਵਾਂ ਧੀਆਂ ਲਾਗੋਂ ਕਰਾਈਦਾ ਵਾ। ਪ੍ਰੀਤ ਪੁੱਤ।
ਹਾਂਜੀ ਮੰਮੀ ਜੀ।
ਕਿੱਥੇ ਗਿਆ ਪੁੱਤ ਫਿਰ ਜੇ ਰੋਟੀ ਆ ਨਹੀਂ ਲਿਆ ਕੇ ਖਾ ਲਾ। ਮੈਂ ਹੈਂ?
ਮੰਮੀ ਅੰਦਰ ਆ ਗਏ? ਅੰਦਰ ਹੀ ਆ ਗਏ?
ਅੰਦਰ ਆ ਗਏ ਆ।
ਆ ਜਾਓ ਮੰਮੀ, ਤੇ ਕੰਬਲ ਲੈ ਲਓ, ਠੰਡ ਬੜੀ ਬਾਹਰ।
ਤੇ ਉਹਨੂੰ ਵੇਖਣਾ ਸੀਗਾ।
ਕਿਹਨੂੰ? ਅਰਪਣ ਨੂੰ?
ਆਹੋ, ਅਰਪਣ ਨੂੰ।
ਕੋਈ ਨਹੀਂ, ਵੇਖਣਾ ਮੈਂ ਆਪਣੀ ਇੱਥੇ ਹੀ ਹੋਣੀ ਆ।
ਆਹੋ, ਉਹਨੂੰ ਦੁੱਧ ਦੁੱਧ ਪਾ ਕੇ ਉਹਨੂੰ ਮੈਂ ਕਿਹਾ ਚੱਲ ਖਵਾ ਦੇਣੀ।
ਕੋਈ ਨੀ ਮੰਮੀ।
ਲਿਆਉਣ ਦਾ ਹੀ ਔਖਾ ਸੀ, ਮੈਂ ਕਿਹਾ ਉੱਥੇ ਭੂਆ ਨੇ ਸਾਂਭ ਲੈਣਾ।
ਮੈਂ ਰੋਟੀ ਬਣਾਉਣੀ ਆ।
ਚੱਲ ਤੂੰ ਬਣਾ।
ਬਸ ਰੋਟੀਆਂ ਰਹਿ ਗਈ, ਸਬਜ਼ੀ ਬਣ ਗਈ।
ਅੱਛਾ, ਬਣ ਗਈ ਆ?
ਹਾਂਜੀ।
ਤੂੰ ਤੇ ਗੱਲਾਂ ਹੀ ਬੜੀਆਂ ਬਹੁਤ ਜ਼ਿਆਦਾ ਕਰਦੀ ਤੇ ਬਹਿ ਪੁੱਤ, ਨਾਲੇ ਤੂੰ ਨਾ ਸਿਆਣੀ ਬਣ ਚੰਗਾ, ਜਿੱਦਾਂ ਤੇਰੀ ਸੱਸ ਆਂਦੀ ਆਂਦੀ ਆ ਨਾ, ਤੇ ਦਿਨ ਹੀ ਕੱਟਣ ਵਾਲੀ ਗੱਲ, ਕਿੰਨਾ ਕੁ ਚਿਰ ਉਹਨੇ ਬੈਠੀ ਰਹਿਣਾ ਵਾ, ਹੈਂ?
ਮੰਮੀ, ਮੈਂ ਸਿਆਣੀ ਆ, ਦੱਸ ਮੈਂ ਕਿਤੇ
ਉਹ ਵਾਧੂ ਚੰਗਾ ਤੇਰਾ ਇੰਨਾ ਕਰ।
ਤੂੰ ਉਹਦੀਆਂ ਤੇ ਗੱਲਾਂ ਸੁਣ, ਮੇਰੀ ਵੀ ਸੁਣੇਗੀ ਕੋਈ? ਜਿੱਦੀ ਮੈਂ ਔਖੀ ਆ ਨਾ, ਮੈਨੂੰ ਪਤਾ ਵਾ ਮੈਂ ਕਿੱਦਾਂ ਦਿਨ ਕੱਟਦੀ ਇਹਦੇ ਨਾਲ। ਇਹੋ ਜਿਹੀ ਸੱਸ ਨਾ ਕਿਸੇ ਨੂੰ ਨਾ ਟੱਕਰੇ। ਮੈਂ ਤੇ ਕਦੇ ਤੁਹਾਡੇ ਨਾਲ ਗੱਲ ਹੀ ਨਹੀਂ ਕੀਤੀ, ਕਦੀ ਆਪਣਾ ਢਿੱਡ ਹੀ ਨਹੀਂ ਫੋਲਿਆ ਵੀ ਕਿੱਦਾਂ ਦੀ ਟੱਕਰੀ। ਆਖੀ ਤਾਂ ਚੱਲ ਕੋਈ ਨਾ, ਦਿਨ ਹੀ ਕੱਟਣੇ, ਕੱਟ ਲੈਨੇ, ਕਿੰਨਾ ਕੁ ਚਿਰ ਇਹਨੇ ਬੈਠੀ ਰਹਿਣਾ, ਇਹਨੇ ਤਾਂ ਸਾਰੀ ਉਮਰ ਸਾਡੇ ਨਾਲ ਬੈਠੀ ਰਹਿਣਾ।
ਉਹ ਤੇ ਹੈਗਾ।
ਚਾਰ ਦਿਨ ਤੁਸੀਂ ਲੋਹੜੀ ਦੇ ਲੇਟ ਆਏ, ਮੈਨੂੰ ਪਤਾ ਮੈਂ ਕਿੱਦਾਂ ਕੱਢੇ।
ਮੈਂ ਤੇ ਤਾਂ ਹੀ ਆਨੀ, ਮੈਨੂੰ ਆਂਦੇ ਸੀ ਲੋਹੜੀ ਤੇ ਨਾ ਗਈ। ਮੈਂ ਕਿਹਾ ਨਾ ਪੁੱਤ, ਮੈਂ ਤੇ ਜਾਣਾ ਵਾ, ਮੈਨੂੰ ਪਤਾ ਵੀ ਉਹਦੀ ਜਾਨ ਕਿੱਡੀ ਟੰਗੀ ਹੋਣੀ ਆ। ਮੈਂ ਵੀ ਇਹਦਾ ਕਰਕੇ ਹੀ ਆਈ ਲੰਗੇ ਵਾਹ, ਤੈਨੂੰ ਪਤਾ ਮੇਰੇ ਤੋਂ ਆਇਆ ਜਾਂਦਾ।
ਆਹੋ, ਕੋਈ ਤਿਉਹਾਰ ਆਵੇ, ਕੋਈ ਦਿਨ ਆਵੇ, ਇਹਨੇ ਮੈਨੂੰ ਪਹਿਲਾਂ ਹੀ 10 ਦਿਨ ਮਿਹਣੇ ਮਾਰਨੇ ਸ਼ੁਰੂ ਕਰ ਦੇਣੇ, ਤੇਰਾ ਉਹ ਨਹੀਂ ਆਇਆ, ਤੇਰਾ ਇਹ ਨਹੀਂ ਆਇਆ। ਹੁਣ ਜਿੰਨੇ ਜੋਗਾ ਕੋਈ ਹੈਗਾ, ਕੋਈ ਦੇ ਹੀ ਜਾਂਦਾ।
ਪਰ ਮੈਂ ਕੀ ਕਹਿ ਸਕਦੀ, ਤੈਨੂੰ ਪਤਾ ਧੀਆਂ ਵਾਲਿਆਂ ਦੇ ਸਿਰ ਸਦਾ ਹੀ ਨੀਵੇਂ ਹੁੰਦੇ ਆ, ਹੈਂ। ਉਹਦੀ ਵੀ ਆਪਦੀ ਹੁੰਦੀ ਤੇ ਉਹਨੂੰ ਪਤਾ ਹੁੰਦਾ।
ਮੈਂ ਤੇ ਆਹਨੀ ਆ, ਹੁੰਦੀ ਇਹੋ ਜਿਹੀ ਦੀ ਧੀ ਤੇ ਨਾਲੇ ਇਹਨੂੰ ਪਤਾ ਲੱਗ ਜਾਂਦਾ।
ਉਹੀ ਨਾ, ਫੇਰ ਹੀ ਇਹਦੀ ਆਪਦੀ
ਇਹਨੂੰ ਤਾਂ ਦੇਣੀ ਚਾਹੀਦੀ ਸੀ ਰੱਬ ਨੂੰ।
ਹੁਣ ਏਦਾਂ ਨਹੀਂ ਪਤਾ ਲੱਗਦਾ ਧੀਆਂ ਦੇ ਦੁੱਖ।
ਨਾ ਮੰਮੀ, ਬੜੀ ਔਂਤਰੀ, ਤੁਹਾਨੂੰ ਨਹੀਂ ਪਤਾ ਇਹਦਾ ਕਿੱਦਾਂ ਦਿਨ ਕੱਟਦੀ ਮੈਂ। ਸਾਰਾ ਕੰਮ ਕਰਦੀ ਆ, ਸਾਰਾ ਕੰਮ ਕਰਦੀ ਆ, ਸਾਰਾ ਦਿਨ। 4 ਵਜੇ ਉੱਠਦੀ ਆ, ਸ਼ਾਮਾਂ ਨੂੰ 4 ਵਜੇ ਜਾ ਕੇ, 5 ਵਜੇ ਜਾ ਕੇ ਮੈਂ ਕਿਤੇ ਬਿਸਤਰੇ ਦਾ ਮੂੰਹ ਵੇਖਣਾ ਹੁੰਦਾ ਵਾ। ਤੇ ਕਿਤੇ ਆਖ ਦਿੰਦੀ ਆ, ਤੂੰ ਕਰਦੀ ਕੱਖ ਨਹੀਂ। ਸਾਰੇ ਰਿਸ਼ਤੇਦਾਰਾਂ ਦੇ ਮੰਮੀ ਇੰਨੇ ਕਮਾਇਆ ਕਿ ਕਰਦੀ ਕੱਖ ਨਹੀਂ। ਤੈਨੂੰ ਬੰਦਾ ਪੁੱਛਣ ਵਾਲਾ ਹੋਵੇ ਵੀ ਕੌਣ ਕਰ ਜਾਂਦਾ ਤੁਹਾਡਾ ਕੰਮ?
ਹਾਂ, ਇਹ ਤੇ ਹੈਗਾ ਔਖਾ ਵਾ ਤੇ। ਅਜੇ ਤੇ ਮੈਂ ਤੇਰੇ ਵਿਆਹ ਨੂੰ ਪੜਦਾਦੀ ਸੱਸ ਨੂੰ, ਮੈਂ ਇਹਨਾਂ ਦੀ ਬਣਦੀ ਨਹੀਂ ਆ।
ਨਾ ਨਾ ਮੰਮੀ, ਉਹਦੇ ਕੋਲ ਨਾ ਚੱਲ ਜੀਂ।